ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੁਝ ਕਿਸਾਨ ਜਥੇਬੰਦੀਆਂ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਜਿਸ ਦੇ ਤਹਿਤ ਦੱਸਦੀ ਹੈ ਕਿ ਕੱਲ ਰਿਹਾ ਕੀਤਾ ਗਿਆ ਤੇ ਉਥੇ ਇਸ ਕੈਂਪ ਨੇ ਮੀਟਿੰਗ ਸੱਦ ਲਈ ਤੇ ਜਿਸ ਦੇ ਤਹਿਤ ਮੀਟਿੰਗ ਦੇ ਦੌਰਾਨ ਕਈ ਫੈਸਲੇ ਤੱਕ ਲਏ ਗਏ ਤੇ ਉਥੇ ਜੋ ਪ੍ਰੋਗਰਾਮ ਕਿਸਾਨਾਂ ਨੇ ਕਰਨੇ ਸੀ ਜਿਸ ਦੇ ਦੌਰਾਨ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਕਰਨੇ ਸੀ ਉਹਨਾਂ ਨੂੰ ਰੱਦ ਕਰ ਦਿੱਤਾ ਤੇ ਉੱਥੇ ਹੀ ਭਾਰਤ ਤੇ ਪਾਕਿਸਤਾਨ ਦੀ ਜੰਗ ਦੇ ਵਿਚਾਲੇ ਜੋ ਮਾਹੌਲ ਤਣਾਅਪੂਰਨ ਹੈ ਉਸ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਇਹ ਵੱਡੇ ਫੈਸਲੇ ਲਏ ਗਏ ਤੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਜਿਹੜੇ ਵੀ ਫੈਸਲੇ ਲਏ ਜਾਣਗੇ ਉਹ 15 ਦਿਨਾਂ ਦੇ ਬਾਅਦ ਲਏ ਜਾਣਗੇ ਜਕਜੀਤ ਸਿੰਘ ਡੱਲੇਵਾਲ ਦਾ ਬਿਆਨ ਸਾਹਮਣੇ ਆ ਰਿਹਾ ਤੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸਾਰੇ ਜਿਹੜੇ ਕਿ ਧਰਨੇ ਪ੍ਰਦਰਸ਼ਨ ਜਾਂ ਪ੍ਰੋਗਰਾਮ ਰੱਖੇ ਗਏ ਸੀ ਉਹਨਾਂ ਨੂੰ ਮੁੱਲਤਵੀ ਕਰਦੇ ਆ ਤੇ ਅਗਲੇ 15 ਦਿਨਾਂ ਬਾਅਦ ਇਹ ਵੋਟ ਤੋਂ ਇੱਕ ਮੀਟਿੰਗ ਸੱਦੀ ਜਾਏਗੀ ਤੇ ਜਿਸ ਦੇ ਤਹਿਤ ਮੁੜ ਤੋਂ ਫੈਸਲਾ ਲਿਆ ਜਾਵੇਗਾ ਕਿ ਪ੍ਰੋਗਰਾਮ ਕਦੋਂ ਹੋਣੇ ਨੇ ਤੇ ਕਦੋਂ ਜਿਹੜੇ ਕਿ ਪ੍ਰੋਗਰਾਮ ਕਰਾਏ ਜਾਣਗੇ ਤੇ ਉਥੇ ਹੀ ਡਲੇਵਾਲ ਦੇ ਵੱਲੋਂ ਦੂਜੇ ਪਾਸੇ ਸਰਕਾਰ ਨੂੰ ਵੀ ਲੰਕਾਰਿਆ ਜਾ ਰਿਹਾ ਤੁਹਾਨੂੰ ਸੁਣੋਣਿਆ ਹੋਰ ਉਹਨਾਂ ਦਾ ਕੀ ਕੁਝ ਕਹਿਣਾ ਹੈ ਸਾਰੇ ਹੀ ਐਸਕੇਮ ਨਾਨ ਪੋਲਿਟਿਕਲ ਦੇ ਲੀਡਰ ਸਹਿਬਾਨ ਹਰ ਇੱਕ ਵਰਕਰ ਦੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਸਾਰੇ ਹੀ ਵਰਕਰ ਤੇ ਆਗੂ ਸਹਿਬਾਨ ਕਿਰਪਾ ਕਰਕੇ ਨੋਟ ਕਰਿਓ ਕਿ ਰਾਤ ਐਸਕੇਐਮ ਨਾਨ ਪੋਲਿਟੀਕਲ ਦੀ ਇੱਕ ਮੀਟਿੰਗ ਹੋਈ ਹੈ ਜਿਹੜੀ ਜੇ ਲਗਾਤਾਰ ਦੋ ਦਿਨ ਤੋਂ ਚੱਲ ਰਹੀ ਸੀ ਸਾਡੇ ਜਿਹੜੇ ਆਗੂ ਜ਼ਿਲ੍ਹਾ ਚ ਬੰਦਸ਼ੀਬਨ ਬਾਰੇ ਵਿਚਾਰਾ ਕਰਨ ਤੋਂ ਬਾਅਦ ਜਦੋਂ ਸਾਰੇ ਆਗੂ ਜ਼ਿਲ੍ਹਾ ਤੋਂ ਬਾਹਰ ਆ ਗਏ ਰਾਤ ਵਾਲੀ ਮੀਟਿੰਗ ਦੇ ਵਿੱਚ ਦੇਸ਼ ਦੇ ਹਾਲਾਤਾਂ ਨੂੰ ਮੁੱਖ ਰੱਖਦਿਆਂ ਐਸਕੇਐਮ ਨਾਨ ਪੋਲਿਟਿਕਲ ਨੇ ਫੈਸਲਾ ਲਿਆ ਹੈ ਕਿ ਜਿਹੜੇ ਜਿਹੋ ਜਿਹੇ ਹੁਣ ਅੱਜ ਹਾਲਾਤ ਬਣੇ ਨੇ ਬੜੇ ਖਤਰਨਾਕ ਹਾਲਾਤ ਨੇ ਬੜਾ ਦੁੱਖ ਹੈ ਕਿ ਬੇਕਸੂਰ ਲੋਕਾਂ ਦੇ ਉੱਤੇ ਗੋਲੀਆਂ ਚੱਲ ਰਹੀਆਂ ਨੇ ਬੇਕਸੂਰ ਲੋਕ ਇਸ ਢੇੜ ਦੇ ਵਿੱਚ ਮਰ ਰਹੇ ਨੇ ਜੇਕਰ ਕੋਈ ਸਾਡਾ ਫੌਜ ਦੇ ਜਵਾਨ ਦਾ ਵੀ ਨੁਕਸਾਨ ਹੁੰਦਾ ਹੈ ਤਾਂ ਉਹ ਵੀ ਸਾਡਾ ਬੱਚਾ ਹੈ ਪਤਾ ਉਹਨੂੰ ਲੱਗਦਾ ਹੈ ਜਿਸ ਮਾਂ ਦਾ ਬੱਚਾ ਜਾਂਦਾ ਹੈ ਜਿਸ ਭੈਣ ਦਾ ਭਾਈ ਜਾਂਦਾ ਹੈ ਜਿਸ ਸਾਡੀ ਧੀ ਦਾ ਸਹੁਰੂ ਜੜਦਾ ਬੱਚਿਆਂ ਦਾ ਬੱਚਿਆਂ ਦਾ ਬਾਪ ਜਾਂਦਾ ਹੈ ਉਹਨੂੰ ਇਸ ਤਕਲੀਫ ਦਾ ਪਤਾ ਲੱਗਦਾ ਹੈ ਸੋ ਬਹੁਤ ਗੰਭੀਰ ਹਾਲਾਤਾਂ ਦੇ ਵਿੱਚ ਦੇਸ਼ ਵਿਚਰ ਰਿਹਾ ਹੈ ਔਰ ਇਹਨਾਂ ਹਾਲਾਤਾਂ ਦੇ ਵਿੱਚ ਫਿਰ ਅਸੀਂ ਫੈਸਲਾ ਲਿਆ ਕਿ ਸਾਨੂੰ ਆਪਣੇ ਜਿਹੜੇ ਪ੍ਰੋਗਰਾਮ ਨੇ ਭਾਵੇਂ ਸਾਡੇ ਸਰਕਾਰ ਦੇ ਨਾਲ ਨੀਤੀਆਂ ਪਾਲਿਸੀਆਂ ਨੂੰ ਲੈ ਕੇ ਜਿੰਨੇ ਵੀ ਮਰਜ਼ੀ ਡਿਫਰੈਂਸਿਸ ਹੋਣ ਸਾਡੀਆਂ ਲੜਾਈਆਂ ਚੱਲਦੀਆਂ ਰਹਿੰਦੀਆਂ ਨੇ ਸਰਕਾਰਾਂ ਦੇ ਨਾਲ ਆਦੀਆਂ ਮੰਗਾਂ ਮਸਲੇ ਮੁੱਦਿਆਂ ਨੂੰ ਲੈ ਕੇ ਸੋ ਉਹਨਾਂ ਸਾਰੀਆਂ ਗੱਲਾਂ ਤੋਂ ਉੱਪਰ ਉੱਠ ਕੇ ਦੇਸ਼ ਦੀ ਇਸ ਹਾਲਾਤ ਦਾ ਧਿਆਨ ਰੱਖਦੇ ਹੋਏ ਐਸਕੇਮ ਨਾਨ ਪੋਲਿਟਿਕਲ ਨੇ ਫੈਸਲਾ ਲਿਆ ਕਿ 15 ਦਿਨ ਲਈ ਸਾਰੇ ਦੇ ਸਾਰੇ ਜਿਹੜੇ ਪ੍ਰੋਗਰਾਮ ਦਿੱਤੇ ਹੋਏ ਨੇ ਉਹ ਸਾਰੇ ਦੇ ਸਾਰੇ ਪ੍ਰੋਗਰਾਮ ਓਸਟਪੋਨ ਕੀਤੇ ਗਏ ਆ ਰਾਤ ਦੇ ਔਰ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਉਸ ਦਿਨ ਤੱਕ ਜਰਾ ਧਿਆਨ ਰੱਖਣਾ ਇਸ ਗੱਲ ਦਾ ਕਿ ਪ੍ਰੋਗਰਾਮ ਪੋਸਟਪੋਨ ਆਪਣਾ ਕਿਸੇ ਤਰ੍ਹਾਂ ਦੀ ਡਿਸਟਰਬੈਂਸ ਪੈਦਾ ਕਰਨਾ ਆਪਣਾ ਕੋਈ ਨਿਸ਼ਾਨਾ ਨਹੀਂ ਹੈ ਸਰਕਾਰ ਆਪਣੇ ਧਿਆਨ ਨਾਲ ਆਪਣਾ ਧਿਆਨ ਕੇਂਦਰਿਤ ਕਰਕੇ ਆਉਦੀ ਉਸ ਮਸਲੇ ਨਾਲ ਨਜਿੱਠੇ ਮੈਂ ਦੂਸਰੀ ਗੱਲ ਇਹ ਵੀ ਕਹਿਣੀ ਚਾਹਾਂਗਾ ਕਿ ਸਰਕਾਰ ਨੂੰ ਵੀ ਕਿ ਸਰਕਾਰ ਵੀ ਕਿਰਪਾ ਕਰਕੇ ਇਹ ਜਿਹੜਾ 15 ਦਿਨ ਦਾ ਅਸੀਂ ਇਸ ਗੱਲ ਨੂੰ ਰੋਕ ਲਾਈ ਹੈ ਵਿਰਾਮ ਲਾਇਆ ਹੈ ਇਹਦੇ ਤੇ ਧਿਆਨ ਦੇਣ ਦੀ ਹੋਈ ਕੋਈ ਅਜਿਹਾ ਕੰਮ ਨਾ ਕਰੇ ਕਿ ਲੋਕਾਂ ਨੂੰ ਸੜਕ ਦੇ ਉੱਤੇ ਆਉਣਾ ਪਵੇ ਸਰਕਾਰ ਵੀ ਸੋਚੇ ਜਰਾ ਔਰ ਨਾਲ ਦੀ ਨਾਲ ਅਸੀਂ ਬੇਨਤੀ ਕਰਾਂਗੇ ਕਿ ਜਿਹੜੀ ਸਾਡੀ ਅੰਦੋਲਨ ਦੇ ਦੌਰਾਨ ਹੋਏ ਨੁਕਸਾਨ ਦੀ ਕੰਪਨਸੇਸ਼ਨ ਆ ਪੰਜਾਬ ਸਰਕਾਰ ਔਰ ਪਟਿਆਲੇ ਦਾ ਪ੍ਰਸ਼ਾਸਨ ਇਹ ਤੁਰੰਤ ਵਿਚਾਰ ਕਰੇ ਵਿਚਾਰ ਕਰਕੇ ਇਹਦੇ ਇਸ ਮਸਲੇ ਦੇ ਹੱਲ ਲਈ ਔਰ ਉਹਨਾਂ ਅਧਿਕਾਰੀਆਂ ਖਿਲਾਫ ਕਾਰਵਾਈ ਕਰਨ ਦੇ ਲਈ ਸਟੈਪ ਚੱਕੇ ਤਾਂ ਕਿ ਲੋਕ ਇਹ 15 ਦਿਨ ਤੁਹਾਡਾ ਸਹਿਯੋਗ ਦੇ ਸਕਣ ਸਾਡੀ ਫਿਰ ਦੁਬਾਰਾ ਬੇਨਤੀ ਹੈ ਕਿ ਅਸੀਂ ਇਸ ਪ੍ਰੋਗਰਾਮ ਨੂੰ ਸਾਰੇ ਦੇ ਸਾਰਾ ਇਸਕੇਮ ਨਾਨ ਪੋਲਿਟিক্যাল ਵੱਲੋਂ ਦਿੱਤੇ ਗਏ ਪ੍ਰੋਗਰਾਮ 15 ਦਿਨ ਲਈ ਪੋਸਟਪੋਨ ਕੀਤੇ ਗਏ ਜਾ ਰਹੇ ਨੇ ਔਰ ਉਦੋਂ ਉਸ ਤੋਂ ਬਾਅਦ ਫੇਰ ਦੁਬਾਰਾ ਮੀਟਿੰਗ ਕਰਕੇ ਕਿਹੋ ਜਿਹੇ ਦੇਸ਼ ਦੇ ਹਾਲਾਤ ਬੰਦੇ ਨੇ ਕੀ ਬਣਦਾ ਉਦੋਂ ਬਾਅਦ ਫਿਰ ਨਵਾਂ ਵਿਚਾਰ ਚਰਚਾ ਕਰਨ ਤੋਂ ਬਾਅਦ ਨਵਾਂ ਫੈਸਲਾ